ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਮਾਤਾਵਾਂ, ਬੱਚੇ, ਛੋਟੇ ਵੀਰ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਤੁਹਾਨੂੰ ਮੈਂ ਇਹ ਸਹਾਇਤਾ ਮਦਦ ਦੀ ਅਪੀਲ ਕਰ ਰਿਹਾ ਵਾਂ, ਕਿਉਂਕਿ ਇਹ ਸਾਰਿਆਂ ਲਈ ਜ਼ਰੂਰੀ ਆ ਆਪਾਂ ਨੂੰ। ਮੈਂ ਕੁਛ ਬੋਲ ਰਿਹਾ, ਸ਼ਾਇਦ ਮੇਰੇ ਕਰਕੇ ਕੋਈ ਹੋਰ ਸੁਣ ਕੇ ਮੇਰੀਆਂ ਗੱਲਾਂ ਪ੍ਰਭਾਵਿਤ ਹੋ ਕੇ ਸ਼ਾਇਦ ਇੱਕ ਬੰਦਾ ਵੀ ਜੇ ਕੋਈ ਬਦਲ ਜਾਵੇ, ਆਪਣੇ ਨਾਲ ਖੜ੍ਹ ਜਾਵੇ ਆਪਣੀ ਕਮਿਊਨਿਟੀ ਦੇ ਨਾਲ। ਜਿਹੜੇ ਹਿਸਾਬ ਨਾਲ ਆਪਣੇ ਸਿੱਖਾਂ 'ਤੇ ਤਸ਼ੱਦਦ ਹੋ ਰਿਹਾ ਹਰ ਪਾਸੇ, ਆਪਾਂ ਤੁਸੀਂ ਇਹ ਦੇਖੋ ਵੀ ਅੱਜ ਹਰ ਲੋਕ ਹਰ ਦੇਸ਼ਾਂ ਦੇ ਵਿੱਚ ਇੱਕ ਹੀ ਗੱਲ ਚੱਲਦੀ ਪਈ ਆ ਵੀ ਭਾਈ ਤੁਸੀਂ ਇੱਥੋਂ ਜਾਓ, ਤੁਸੀਂ ਇੱਥੋਂ ਜਾਓ। ਇੰਡੀਅਨ ਸਿੱਖਾਂ ਨੂੰ ਤਾਂ ਫਿਲਹਾਲ ਚਲੋ ਖੈਰ ਨਹੀਂ ਕਹਿੰਦੇ, ਜੇ ਮਤਲਬ ਇੱਦਾਂ ਦਾ ਦਿਨ ਆ ਜਾਵੇ, ਅੱਜ ਸਿੱਖ ਚਲੇ ਗਏ ਉੱਠ ਉੱਠ ਕੇ, ਜਿਵੇਂ ਇੱਥੋਂ ਬਹੁਤ ਚਲੇ ਗਏ ਬਾਹਰ, ਪੰਜਾਬੀ ਵਿਚਾਰੇ ਮਜਬੂਰ ਸੀ, ਉਹਨਾਂ ਨੂੰ ਵੀ ਉਹਨਾਂ ਨੂੰ ਕਿਸੇ ਦਾ ਸ਼ੌਂਕ ਥੋੜ੍ਹੀ ਹੁੰਦਾ ਆਪਣਾ ਘਰ ਬਾਰ ਜ਼ਮੀਨਾਂ ਜਾਇਦਾਦਾਂ ਛੱਡ ਕੇ ਵੀ ਮਿੱਟੀ ਦੇ ਭਾਅ ਵੇਚ ਕੇ ਚਲੇ ਜਾਣੀ। ਕੋਈ ਸ਼ੌਂਕ ਨੂੰ ਨਹੀਂ ਜਾਂਦਾ ਹੁੰਦਾ। ਕਈ ਚਲੋ ਵੈਸੇ ਕਮਾਉਣ ਵੀ ਗਏ ਹੋਣਗੇ, ਪਰ ਕਈਆਂ ਨੂੰ ਤਾਂ ਮਜਬੂਰ ਹੋ ਕੇ ਜਾਣਾ ਪਿਆ ਨਾ। ਪਰ ਆਖਰਕਾਰ ਇੱਕ ਨਾ ਇੱਕ ਦਿਨ ਜਿਹੜੇ ਉੱਥੋਂ ਦੇ ਮੂਲ ਨਿਵਾਸੀ ਨੇ, ਉਹਨਾਂ ਨੇ ਇਹੀ ਗੱਲ ਕਹਿਣੀ ਆ ਵੀ ਇਹ ਇੱਥੋਂ ਦੇ ਨਹੀਂ ਸੀ, ਇਹਨਾਂ ਨੂੰ ਬਾਹਰ ਕੱਢੋ। ਕੱਲ੍ਹ ਅਗਲਾ ਨੂੰ ਕੋਈ ਐਸੀ ਘਟਨਾ ਹੋ ਗਈ, ਜੇ ਮੰਨ ਲਓ ਕੋਈ ਜਿਵੇਂ ਹੁਣ ਆਪਣਾ ਪ੍ਰਵਾਸੀਆਂ ਦੇ ਨਾਲ ਹੋਇਆ ਪੰਜਾਬੀਆਂ ਦਾ। ਹੁਣ ਪ੍ਰਵਾਸੀ ਰਹਿੰਦੇ ਸੀ, ਚਾਲੀ ਸਾਲਾਂ ਤੋਂ ਰਹਿੰਦੇ ਕਰਵਾ, ਕਿਉਂਕਿ ਇਹ ਉਹ ਮਤਲਬ ਆਦੀਵਾਸੀ ਲੋਕ ਨੇ ਇੱਕ ਤਰ੍ਹਾਂ ਦੇ, ਇਹ ਜਿਹੜੇ ਆਪਣੇ ਪੰਜਾਬੀ ਸੱਭਿਆਚਾਰ ਦੇ ਪੰਜਾਬੀ ਲੋਕਾਂ ਦੇ ਨਾਲ ਆ ਕੇ ਰਹਿਣ ਲੱਗ ਗਏ, ਜਿਹੜਾ ਕਿ ਆਪਾਂ ਪੰਜਾਬੀ ਪਹਿਲਾਂ ਤੋਂ ਹੀ ਬਹੁਤ ਇਹਨਾਂ ਤੋਂ ਅੱਗੇ ਹਾਂ, ਘੱਟੋ ਘੱਟ ਪੰਜਾਹ ਸਾਲ ਤਾਂ ਇਹਨਾਂ ਤੋਂ ਅੱਗੇ ਹੈਗੇ ਆ। ਜਿਹੜਾ ਇਹਨਾਂ ਦੇ ਹਾਲਾਤ ਨੇ, ਕਹਿਣ ਨੂੰ ਚਾਹੇ ਇਹ ਕੁਛ ਕਹੀ ਜਾਣ, ਇਹਨਾਂ ਨੂੰ ਫਰਿੱਜ ਤੱਕ ਦਾ ਨਹੀਂ, ਫਰਿੱਜ ਨੂੰ ਇਹ ਅਲਮਾਰੀ ਸਮਝਦੇ ਨੇ ਉਰੇ ਆ ਕੇ। ਸਾਡੇ ਇੱਥੇ ਗੁਆਂਢ 'ਚ ਇੱਕ ਬਜ਼ਾਰਣੀ ਜੋ ਬਿਹਾਰ ਤੋਂ ਆਈ ਸੀ, ਵਿਆਹ ਹੋ ਕੇ, ਲਵ ਮੈਰਿਜ ਕਰਾਈ ਸੀ ਉਹਨੇ ਪਹਿਲੀ ਵਾਰ, ਉਹ ਫਰਿੱਜ ਨੂੰ ਅਲਮਾਰੀ ਸਮਝਦੀ ਸੀ, ਕੱਪੜੇ ਤੈਅ ਮਾਰ ਕੇ ਫਰਿੱਜ 'ਚ ਰੱਖਤੇ ਸੀ ਉਹਨੇ। ਪੰਜ ਸੌ ਦਾ ਨੋਟ ਉਹਨੇ ਪਹਿਲੀ ਵਾਰ ਦੇਖਿਆ ਸੀ। ਤੁਸੀਂ ਇਹ ਹਿਸਾਬ ਲਾ ਲਓ ਵੀ ਬਹੁਤ ਹੀ ਜ਼ਿਆਦਾ ਹਾਲਾਤ ਖਰਾਬ ਹੁੰਦੇ ਨੇ ਇਹਨਾਂ ਦੇ ਉੱਥੇ। ਅਤੇ ਦੂਸਰੀ ਗੱਲ, ਮੈਂ ਕੰਮ 'ਤੇ ਹੀ ਲੱਗਿਆ, ਫੈਕਟਰੀ 'ਚ ਹੀ ਲੱਗਿਆ ਹੋਇਆ ਮੈਂ, ਆਪਾਂ ਵੀ ਆਮ ਹੀ ਗਰੀਬ ਬੰਦੇ ਹਾਂ। ਅਤੇ ਉੱਥੇ ਮੇਰੇ ਨਾਲ ਕੰਪਨੀ 'ਚ ਬਹੁਤ ਬੰਦੇ ਐਸੇ ਲੱਗੇ ਹੋਏ ਨੇ ਜਿਹੜੇ ਮਤਲਬ ਕਿ ਪ੍ਰਵਾਸੀ ਨੇ ਸਾਰੇ, ਤੁਹਾਨੂੰ ਪਤਾ ਮੋਸਟਲੀ ਪ੍ਰਵਾਸੀ ਹੀ ਹੁੰਦੇ ਆ ਫੈਕਟਰੀਆਂ 'ਚ। ਅਤੇ ਉਹ ਸਾਰੇ ਜਾਣੀ ਕਿ ਨੱਬੇ ਪਰਸੈਂਟ ਬੰਦੇ ਉਹ ਹੁੰਦੇ ਨੇ ਜਿਹੜੇ ਡਿਫਾਲਟਰ ਹੁੰਦੇ। ਡਿਫਾਲਟਰ ਮਤਲਬ ਜਿਵੇਂ ਕਹਿ ਲਓ ਵੀ ਜਿਵੇਂ ਆਪਣੇ ਅੱਗੇ ਹੁੰਦਾ ਸੀ ਇੱਕ ਛੜਾ ਰਹਿ ਜਾਂਦਾ ਹੁੰਦਾ ਸੀ, ਪਰ ਆਪਣੇ ਉੱਕਣ ਦੇ ਹਾਲਾਤ ਕਦੇ ਨਹੀਂ ਕਰੇ ਪਰ ਫਿਰ ਕਿਸੇ ਨੇ ਵੀ, ਜਿਵੇਂ ਭੰਗਾਂ ਪੀ ਲੈਣੀਆਂ, ਲੁੱਚਪੁਣੇ ਵਾਲੀਆਂ ਗੱਲਾਂ ਕਰਨੀਆਂ, ਸ਼ਰਮੋ ਹਯਾ ਲਾਹ ਕੇ ਸੁੱਟ ਦੇਣੀ, ਇਹ ਉਹ ਰੇਪ ਕਰ ਦੇਣੇ ਬੱਚਿਆਂ ਦੇ ਜਾਂ ਬੱਚੀ ਦੇ ਕਿਸੇ ਦੇ, ਇਹ ਉਹ ਕਲਚਰ ਆ ਉਹਨਾਂ ਇਹਨਾਂ ਦਾ, ਉੱਥੇ ਮਾਰ ਧਾੜ, ਕਿਉਂਕਿ ਭੁੱਖ ਮਰੀ ਹੋਈ ਹੋਈ ਆ। ਤੁਹਾਨੂੰ ਪਤਾ ਹਰ ਪਾਸੇ ਜਦੋਂ ਗਰੀਬੀ ਹੁੰਦੀ ਹੈ ਨਾ, ਫਿਰ ਬੰਦਾ ਕਹਿੰਦਾ ਮਰਨਾ ਤਾਂ ਹੈਗਾ ਹੀ ਆ, ਹੁਣ ਕੁਛ ਕਰਕੇ ਹੀ ਮਰ ਲਈਏ। ਉਵੇਂ ਭੁੱਖ ਦਾ ਮਾਰਿਆ ਹੋਇਆ ਕੁਛ ਨਾ ਕਿਸੇ ਹੋਰ ਨੂੰ ਮਾਰਦਾ ਹੋ ਜਾਂਦਾ ਜਾ ਕੇ। ਬਸ ਇਹੀ ਸਿਚੁਏਸ਼ਨ ਸਮਝ ਲਓ ਤੁਸੀਂ, ਨੱਬੇ ਪਰਸੈਂਟ ਬੰਦੇ ਇੱਦਾਂ ਦੇ ਆਉਂਦੇ ਆ ਅਤੇ ਉਹ ਇੱਥੇ ਆ ਕੇ ਸੈਟਲ ਹੋ ਜਾਂਦੇ ਆ। ਪਰ ਜਿਹੜਾ ਜੀਨਸ ਹੁੰਦਾ ਨਾ, ਜਿਹੜਾ ਮਤਲਬ ਆਪਣੇ ਅੰਦਰ ਡੀ ਐਨ ਏ ਹੁੰਦਾ, ਉਹ ਉਹੀ ਰਹਿੰਦਾ। ਸਾਡੇ ਗੁਰੂ ਸਾਹਿਬ ਨੇ ਸਾਨੂੰ ਪਾਤਸ਼ਾਹੀਆਂ ਕਿਉਂ ਬਖਸ਼ੀਆਂ ਸੀ? ਕਿਉਂਕਿ ਅਸੀਂ ਪਹਿਲਾਂ ਤੋਂ ਹੀ ਖੇਤੀਬਾੜੀ ਦੇ ਨਾਲ ਜੁੜੇ ਹੋਏ ਲੋਕ ਸਾਂ ਸੀਗੇ। ਸਿੰਧੂ ਘਾਟੀ ਦੇ ਲੋਕ ਆਪਾਂ ਅਸਲੀ ਪੰਜਾਬੀ ਸਿੰਧੂ ਘਾਟੀ ਦੇ ਲੋਕ ਨੇ। ਸਿੱਖ ਪੰਜਾਬੀ ਵੀ ਉਹਦੇ ਵਿੱਚ, ਹਿੰਦੂ ਭਾਈ ਪੰਜਾਬੀ ਵੀ ਆਉਂਦੇ ਨੇ, ਮੁਸਲਮਾਨ ਪੰਜਾਬੀ ਵੀ ਆਉਂਦੇ ਨੇ, ਕਹਿਣ ਨੂੰ ਚਾਹੇ ਕੁਛ ਕਹੀ ਜਾਣ, ਪਰ ਇਹ ਸਿੰਧੂ ਘਾਟੀ ਦੇ ਲੋਕ ਸੀ ਜਿਨ੍ਹਾਂ ਨੇ ਆਰੀਆ ਨੇ ਆ ਕੇ ਉੱਥੇ ਮੁੜ ਕੇ ਕੰਮ ਸਾਰਾ ਹੀ ਖਰਾਬ ਕਰਤਾ। ਆਹ ਤਾਂ ਜਿਹੜੇ ਦਕਸ਼ਣ ਦੁੱਖਣ ਤੋਂ ਆਉਂਦੇ ਨੇ ਲੋਕ, ਬਿਹਾਰ ਤੋਂ, ਯੂਪੀ ਬਿਹਾਰ ਤੋਂ, ਇਹ ਤਾਂ ਪੂਰਬ ਉੱਤਰਾਂਚਲ ਹੁੰਦਾ ਸੀ, ਇਹਨੂੰ ਤਾਂ ਕੋਈ ਪੁੱਛਦਾ ਵੀ ਨਹੀਂ ਸੀ ਹੁੰਦਾ, ਬੁਰੇ ਹਾਲ ਸੀ, ਬਾਂਕੇ ਦਿਹਾੜੇ ਸੀ। ਇਹਦਾ ਹੁਣ ਉਰੇ ਆ ਕੇ ਇਹਨਾਂ ਨੂੰ ਮਤਲਬ ਅਕਲ ਆਈ ਹੋਈ ਆ। ਜਾਣੀ ਕੋਈ ਮੈਂ ਇਹ ਨਹੀਂ ਕਹਿੰਦਾ ਮੈਂ ਵੀ ਹਾਂ ਭਾਈ ਇਹ ਚਲੋ ਗਲਤ ਨੇ, ਆ ਗਏ, ਚਲੋ ਪੰਜਾਬੀ ਵੀ ਜਾਂਦੇ ਨੇ ਹਰ ਜਗ੍ਹਾ, ਪਰ ਕਿਸੇ ਸਿਸਟਮ ਨਾਲ ਤਾਂ ਉਹਨਾਂ ਕੋਈ ਹਿਸਾਬ ਕਿਤਾਬ ਤਾਂ ਹੋਵੇ ਇਹਨਾਂ ਦਾ, ਕੋਈ ਡੇਟਾ ਵਗੈਰਾ ਹੋਵੇ ਵੀ ਹਾਂ ਵੀ ਇੱਥੇ ਇਹਨਾਂ ਦਾ ਪਤਾ ਹੋਵੇ ਵੀ ਆਹ ਬੰਦਾ ਆਇਆ ਭਾਈ ਪੰਜਾਬ 'ਚ। ਕਈ ਕੁਛ ਨਹੀਂ ਪਤਾ, ਉੱਧਰੋਂ ਇਹ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਨੇ, ਇੱਧਰੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਨੇ। ਕੀ ਫੜੂ ਪੂੰਛ, ਫੜ ਲਓ ਪੂੰਛ ਇਹਨਾਂ ਦੀ, ਕੋਈ ਕਰ ਸਕਦਾ ਕੁਛ? ਇੱਧਰੋਂ ਜਾਂ ਉੱਧਰ, ਉੱਧਰੋਂ ਇੱਧਰ। ਇਹ ਆਪ ਕਹਿੰਦੇ ਨੇ, ਚੰਗੇ ਚੰਗੇ ਪੰਜਾਬੀਆਂ ਨੂੰ ਧਮਕੀ ਦੇ ਦਿੰਦੇ ਨੇ, ਕਹਿਣਗੇ ਛੁਰਾ ਮਾਰ ਕੇ ਚਲੇ ਜਾਏਂਗੇ, ਤੁਮ ਹਮਾਰਾ ਕਿਆ ਵਿਗਾੜ ਲੋਗੇ। ਪੰਜਾਬੀ ਤੋਂ ਬੇਵਕੂਫ ਲੋਕ ਹੈਂ, ਕਹਿਣਗੇ ਪਾਗਲ ਲੋਕ ਜੋ ਪੈਸਾ ਐਸੇ ਹੀ ਲੰਗਰ ਲਗਾਤੇ ਰਹਤੇ ਹੈਂ ਫਰੀ ਮੇਂ, ਕਿਉਂਕਿ ਇਹਨਾਂ ਨੂੰ ਤਾਂ ਉੱਥੇ ਭੁੱਖ ਮਰੀ ਪਈ ਹੈ, ਇੱਥੇ ਲੰਗਰ ਚੱਲਦੇ ਨੇ ਫਰੀ ਦੇ। ਤੁਸੀਂ ਲੰਗਰਾਂ 'ਚ ਦੇਖ ਲਿਓ, ਆਪਣੇ ਉਰੇ ਪੰਜਾਬ ਦੇ ਵਿੱਚ ਕੋਈ ਵੀ ਲੰਗਰ ਲੱਗਿਆ ਹੁੰਦਾ, ਕਿਤੇ ਵੀ ਲੰਗਰ, ਛਬੀਲ ਜਾਂ ਕੁਛ ਵੀ ਆ, ਉੱਥੇ ਇਕੱਠ ਦੇਖ ਲਿਓ ਵੀ ਇਹਨਾਂ ਦਾ। ਮੈਂ ਕਹਿੰਦਾ ਪੰਜ ਸੌ ਤਾਂ ਉੱਥੇ ਜਵਾਕ ਹੋਣਾ ਬਈਆਂ ਦਾ। ਬੰਦਾ ਮੇਰੇ ਤੇਰੇ ਵਰਗਾ ਜਿਹੜਾ ਗਰੀਬ ਮਾਤੜ ਬੰਦਾ ਲੰਗਰ ਖਾਣ ਨੂੰ ਕੋਈ ਕੋਈ ਹੁੰਦਾ, ਚੱਲ ਖਾ ਛਕ ਲੈਂਦੇ ਹਾਂ ਵੀ ਆਪਾਂ ਵੀ, ਲੰਗਰ ਇਸੇ ਲਈ ਬਣਾਏ ਗਏ ਸੀ। ਪਰ ਇੱਥੇ ਜਦੋਂ ਪੰਜ ਸੌ ਮੂਹਰੇ ਜਵਾਕ ਖੜ੍ਹਾ ਹੋਣਾ, ਤੇ ਜੀਅ ਨਹੀਂ ਕਰਦਾ ਜਾਣ ਨੂੰ। ਮਤਲਬ ਕਿ ਜਿੱਥੇ ਬੰਦੇ ਲੋਕ ਇੱਕ ਇੱਕ ਜਵਾਕ ਜੰਮਦੇ ਸੀ, ਉੱਥੇ ਅਗਲੇ ਦਸ ਦਸ ਜਵਾਕ ਜੰਮਦੇ ਨੇ। ਹੁਣ ਉਹ ਜੰਮ ਜੰਮ ਕੇ ਪੰਜਾਬ 'ਚ ਆ ਗਏ। ਹੁਣ ਮਤਲਬ ਇੱਕ ਇੱਕ ਘਰ ਦੇ ਵਿੱਚ ਇੱਕ ਇੱਕ ਮੁੰਡਾ ਵਾ, ਉਹੀ ਮਰ ਗਿਆ, ਜਿੰਦਾ ਲੱਗ ਗਿਆ ਘਰ ਨੂੰ, ਘਰ ਖਤਮ। ਅੱਗੇ ਪਾਗਲ ਸੀ ਪੁਰਾਣੇ ਬਜ਼ੁਰਗ ਲੋਕ, ਜਿਹੜੇ ਦੋ ਦੋ ਤਿੰਨ ਤਿੰਨ ਭਰਾ ਹੁੰਦੇ ਸੀ, ਮੁੰਡੇ ਜਵਾਕ ਹੁੰਦੇ ਸੀ, ਉਹਨਾਂ ਦੇ ਭੈਣ ਭਾਈ ਹੁੰਦੇ ਸੀ। ਕਿਉਂ ਹੁੰਦੇ ਸੀ? ਚਲੋ ਮੰਨ ਲਿਆ ਜਿਹੜਾ ਬੰਦਾ ਗਰੀਬ ਆ ਉਹ ਲੱਖ ਗੱਲ ਵੱਖਰੀ ਆ, ਪਰ ਜਿਹੜਾ ਬੰਦੇ ਕੋਲ ਹੈਸੀਅਤ ਹੈ, ਜ਼ਮੀਨ ਜਾਇਦਾਦ ਵਾਲੇ ਹੈ, ਕਈ ਜ਼ਮੀਨ ਜਾਇਦਾਦ ਵਾਲੇ ਘਰ ਵੀ ਐਸੇ ਨੇ ਜਿਹੜੇ ਕੋਈ ਵਾਰਸ ਹੀ ਹੈ ਨਹੀਂ ਸਾਂਭਣ ਵਾਲਾ। ਪਰ ਜੇ ਉੱਥੇ ਵਾਰਸ ਹੋਵੇ, ਜੇ ਉਹੀ ਇੱਕ ਦੋ ਹੁੰਦੇ, ਇੱਕ ਦੇ ਦੋ ਹੁੰਦੇ, ਜਿਵੇਂ ਹੁਣ ਮੂਸੇ ਵਾਲੇ ਦੇਖ ਲਓ, ਬਹੁਤ ਵੱਡੀ ਐਗਜਾਮਪਲ ਆਪਣੇ ਮੂਹਰੇ। ਚਲੋ ਉਹ ਤਾਂ ਉਹਨਾਂ ਕੋਲ ਪੈਸੇ ਸੀ, ਉਹਨਾਂ ਨੇ ਲਾ ਕੇ ਪੈਸਾ ਜਵਾਕ ਮਤਲਬ ਇੱਕ ਤਰੀਕੇ ਦਾ ਲਿੱਤਾ ਹੀ ਆ, ਜੰਮਿਆ ਕਾਹਦਾ ਉਹ ਬਹੁਤ ਔਖਾ ਨਾ। ਜੇ ਮਤਲਬ ਥੋੜ੍ਹਾ ਜਿਹਾ ਹੋਰ ਉਮਰ ਹੋਈ ਹੁੰਦੀ ਇਹਨਾਂ ਦੀ, ਬਸ ਹੋ ਗਏ ਜੀ, ਭਾਂਡੇ ਵਿਕ ਗਏ ਜੀ। ਜੇ ਪਹਿਲਾਂ ਹੀ ਦੋ ਜਵਾਕ ਕਰੇ ਹੁੰਦੇ ਇਹਨਾਂ ਦੇ, ਉਦੋਂ ਇਹਨਾਂ ਨੇ ਕਹਿ ਸਾਡਾ ਤਾਂ ਇੱਕ ਹੀ ਬਹੁਤ ਆ। ਇਹ ਪੰਜਾਬੀਆਂ ਦੇ ਦਿਮਾਗ 'ਚ ਫਸਾਈ ਗਈ ਗੱਲ ਵੀ ਹਾਂ ਤੁਸੀਂ ਇੱਕ ਇੱਕ ਹਮ ਦੋ ਹਮਾਰੇ ਦੋ, ਹਮ ਦੋ ਹਮਾਰੇ ਦੋ, ਵੀ ਉਹ ਤੋਂ ਬਾਅਦ 'ਚ ਹਮ ਦੋ ਤੋਂ ਇੱਕ 'ਤੇ ਹੀ ਆ ਗਏ, ਹਮ ਦੋ ਹਮਾਰੇ ਇੱਕ। ਕਈ ਤਾਂ ਇੱਕ ਤੋਂ ਵੀ ਅੱਧੇ ਸੀ। ਇਹ ਉਹਦਾ ਨਤੀਜੇ ਨੇ ਬਾਈ। ਵੱਡੇ ਪਰਿਵਾਰ ਰਸੂਖਦਾਰ ਹੁੰਦੇ ਨੇ। ਵੱਡੇ ਪਰਿਵਾਰਾਂ ਨਾਲ ਕੋਈ ਵੀ ਬੰਦਾ ਪੰਗਾ ਲੈਣ ਤੋਂ ਡਰਦਾ ਛੇਤੀ ਦੇ। ਅਗਲਾ ਕਹਿੰਦਾ ਵੀ ਯਾਰ ਇੰਨੇ ਜਾਣੇ ਲੋਕ ਨੇ ਇਹਨਾਂ ਦੇ ਘਰ ਦੇ ਹੀ ਘਰ ਦੇ। ਸਾਡੇ ਉੱਥੇ ਫੈਕਟਰੀ 'ਚ ਭਈਆ ਵਾ, ਉਹ ਪੈਂਤੀ ਜਾਣੇ ਨੇ ਘਰ ਦੇ ਘਰ ਦੇ ਰਹਿੰਦੇ ਉਹ। ਉਹ ਕਹਿੰਦਾ ਅਸੀਂ ਪੈਂਤੀ, ਹਮ ਪੈਂਤੀ ਹੈ। ਚਾਹੇ ਕੁਛ ਉਹਦਾ ਥੱਪੜ ਇੱਕ ਦੇ ਪੈਣਾ, ਸਾਰਿਆਂ ਨੇ ਭੱਜ ਜਾਣਾ। ਪਰ ਜੇ ਆਪਣੇ ਪੰਜਾਬੀਆਂ ਦੇ ਹੁਣ ਸ਼ੇਰ ਨੂੰ ਸੌ ਗਿੱਦੜ ਪੈ ਜੂ ਇਕੱਠਾ ਹੋ ਕੇ, ਤਾਂ ਇੱਕ ਸ਼ੇਰ ਵੀ ਕੀ ਕਰ ਸਕਦਾ ਉੱਥੇ? ਮੰਨਦੇ ਹਾਂ ਪੰਜਾਬੀ ਸ਼ੇਰ ਕੌਮ ਆ, ਪਹਿਲਾਂ ਤੋਂ ਹੀ ਦਲੇਰ ਕੌਮ ਆ, ਪਰ ਜਿੱਥੇ ਜਿਹੜੀ ਚੀਜ਼ ਨੇ ਕੰਮ ਕਰਨਾ ਉੱਥੇ ਉਹਨੇ ਹੀ ਕਰਨਾ। ਇਹ ਬਹੁਤ ਗੰਭੀਰ ਵਿਸ਼ਾ, ਬਹੁਤ ਹੀ ਜ਼ਿਆਦਾ ਗੰਭੀਰ ਵਿਸ਼ਾ ਜੋ ਜੋ ਆਪਣੇ ਪੰਜਾਬ ਦੇ ਉੱਤੇ ਇਹਨਾਂ ਨੇ ਕੁਛ ਇੱਦਾਂ ਦੇ ਸਿਸਟਮ ਬਣਾਏ ਪਏ ਨੇ ਉਰੇ ਤਾਂ ਹੁਣ ਵੀ ਲੋਕਾਂ ਦੇ ਜੋੜਿਆਂ ਦੇ ਬੱਚੇ ਨਹੀਂ ਹੋ ਰਹੇ। ਕੋਈ ਇੱਦਾਂ ਦੀਆਂ ਦਵਾਈਆਂ, ਕੋਈ ਇੱਦਾਂ ਦੀਆਂ ਸਬਜ਼ੀਆਂ ਭਾਜੀਆਂ, ਬਰਗਰ, ਨਿਊਡਲ ਜੋ ਵੀ ਇਹਨਾਂ ਦੇ ਵਿੱਚ ਜਾਂਦਾ ਵਾ, ਇਹਨਾਂ ਦੇ ਵਿੱਚ ਕੋਈ ਇੱਦਾਂ ਦੇ ਪਾ ਪਾ ਕੇ ਸੌਸਾਂ ਦੇ ਵਿੱਚ ਦਈ ਜਾਂਦੇ ਆ, ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਲੋਕ ਇਲਾਜ ਕਰਾਉਣ ਕਾਹਤੇ ਜਾ ਰਹੇ ਨੇ? ਭਈਆ ਭਈਆ ਕੋਈ ਕਾਹਤੇ ਨਹੀਂ ਜਾਂਦਾ ਇਲਾਜ ਕਰਾਉਣ? ਇਹ ਬਹੁਤ ਗਹਿਰ ਗੰਭੀਰ ਵਿਸ਼ਾ ਵਿਸ਼ਾ ਵਾ, ਇਹਦੇ ਬਾਰੇ ਆਪਾਂ ਨੂੰ ਸੋਚਣਾ ਚਾਹੀਦਾ। ਪਰ ਬਾਕੀ ਗੁਰੂ ਡਾਢਾ ਵਾ, ਜੋ ਕਰੂ ਹੁਕਮ ਗੁਰੂ ਦਾ ਹੋਣਾ ਉਹ ਤਾਂ ਆਪਾਂ ਕਰਨਾ ਹੀ ਆ। ਪਰ ਹਰ ਸਿੱਖ ਨੂੰ ਇਹ ਜ਼ਰੂਰੀ ਚਾਹੀਦਾ ਵਾ ਵੀ ਉਹ ਕੁਛ ਨਾ ਕੁਛ ਆਪਣੀ ਕੌਮ ਲਈ ਕਰੋ। ਆਪਣਾ ਸਮਾਂ ਹੀ ਆਪਣੇ 'ਤੇ ਇਸ ਤਰੀਕੇ ਦਾ ਹੁਣ ਜੋ ਕਰ ਸਕਦੇ ਹਾਂ, ਮਤਲਬ ਕੁਛ ਤਾਂ ਕਰ ਸਕਦੇ ਹੋਵਾਂਗੇ ਨਾ ਆਪਣੀ ਕੌਮ ਦੇ ਲਈ, ਜਿਹਦੇ ਨਾਲ ਆਪਣੀ ਕੌਮ ਨੂੰ ਸਹਾਰਾ ਮਿਲਦਾ ਹੋਵੇ ਜਾਂ ਕੋਈ ਪ੍ਰਚਾਰ ਹੁੰਦਾ ਹੋਵੇ ਜਾਂ ਕੋਈ ਮਤਲਬ ਕੁਛ ਵੀ ਯਾਰ। ਮਤਲਬ ਮੈਨੂੰ ਹੁਣ ਸਮਝ ਨਹੀਂ ਆ ਰਿਹਾ ਮੈਂ ਕੀ ਕੀ ਕਹਾਂ ਤੁਹਾਨੂੰ। ਬ ਬਥੇਰੇ ਲੋਕ ਸਮਝਦਾਰ ਨੇ, ਪਰ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜਿਹੜਾ ਅਸੀਂ ਕਹਿਣ ਜੋਗੇ ਤਾਂ ਹੋਈਏ ਵੀ ਹਾਂ ਅਸੀਂ ਕੌਮ ਲਈ ਆਹ ਕਰ ਰਹੇ ਹਾਂ। ਧੰਨਵਾਦ ਜੀ।